ਸਾਰੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਨਵਾਂ ਸਵੇਰਾ ਤੁਹਾਡੇ ਲਈ ਨਵੀਆਂ ਖੁਸ਼ੀਆਂ ਲੈ ਕੇ ਆਵੇ, ਨਵੀਆਂ ਉਮੀਦਾਂ ਲੈ ਕੇ ਆਵੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ, ਆਪਣੇ ਕੋਲੇ ਹਰ ਇੱਕ ਲੇਟੈਸਟ ਕਲੈਕਸ਼ਨ ਹੈ ਜਿਹੜੀ ਆਪਣੇ ਬੁਟੀਕ ਤੋਂ ਤੁਹਾਨੂੰ ਮਿਲੂਗੀ, ਲੈ ਕੇ ਆਉਂਦੇ ਆ। ਜੋ ਪ੍ਰਿੰਟ ਹਜੇ ਤੱਕ ਮਾਰਕੀਟ ਦੇ ਵਿੱਚ ਨਹੀਂ ਆਏ ਹੁੰਦੇ, ਉਸ ਤੋਂ ਪਹਿਲਾਂ ਹੀ ਆਪਾਂ ਤੁਹਾਡੇ ਲਈ ਅਵੇਲੇਬਲ ਕਰ ਦਿੰਨੇ ਆਂਗੇ, ਤਾਂ ਜੋ ਭੈਣਾਂ ਨਵੇਂ ਤੋਂ ਨਵੀਂ ਚੀਜ਼ ਜਿਹੜੀ ਵੇਅਰ ਕਰਨ। ਤੇ ਬਹੁਤ ਸੋਹਣੇ ਜਿਹੜੇ ਇਹ ਕਲਰ ਪ੍ਰਿੰਟ ਨੇਗੇ, ਇਹਦੇ ਵਿੱਚ ਐਸ ਕੇ ਦਾ ਰਹੂਗਾ ਸਟੱਫ। ਤੁਸੀਂ ਲਾਜਵਾਬ ਹੈ ਸਟੱਫ, ਬਿਲਕੁਲ ਲਾਈਟ weight। ਤੁਹਾਨੂੰ ਵੀਡੀਓ ਦੇ ਵਿੱਚ ਮੈਂ I hope feel ਕਰਾ ਸਕਾਂ। ਦੇਖੋ, ਬਿਲਕੁਲ ਲਾਜਵਾਬ ਸਟੱਫ ਹੈਗਾ, ਬਿਲਕੁਲ ਲਾਈਟ weight stuff ਰਹੂਗਾ, ਕੋਈ ਹਾਰਡਨੈਸ ਨਹੀਂ ਹੈਗੀ। ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ, ਬਹੁਤ ਸੋਹਣੇ ਐਸ ਕੇ ਬ੍ਰਾਂਡ ਦੇ, ਸੌ ਪ੍ਰਤੀਸ਼ਤ ਵਿਸਕੋਸ ਹੈ ਜੀ ਐਸ ਕੇ ਦਾ। ਬਹੁਤ ਪਿਆਰੇ ਜੇ ਜਿਹੜੇ ਇਹਦੇ ਵਿੱਚ ਕਲਰ ਪ੍ਰਿੰਟ ਨੇਗੇ, ਇੱਕ ਪ੍ਰਿੰਟ ਦੇ ਤਿੰਨ ਕਲਰ ਹੈਗੇ ਨੇ। ਮੈਰੂਨ ਸ਼ੇਡ ਹੈਗਾ, ਜਿਹੜੀ ਬਾਟਮ ਹੈ, ਬਾਟਮ ਵੀ ਸੇਮ ਸਟੱਫ ਦੀ ਰਹੂਗੀ। ਬਹੁਤ ਸੋਹਣੀ ਲਾਈਟ weight ਜਿਹੜੀ ਬਾਟਮ ਹੈਗੀ, ਬਿਲਕੁਲ ਲਾਈਟ weight, ਬਿਲਕੁਲ ਲਾਈਟ weight ਜਿਹੜੀ ਬਾਟਮ ਰਹੂਗੀ ਤੇ ਕੋਈ ਹੈਵੀਪਨ ਨਹੀਂ ਹੈਗਾ, ਬਿਲਕੁਲ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਦੇਖੋ ਤੁਸੀਂ, ਲਾਜਵਾਬ ਪ੍ਰਿੰਟ ਹੈਗਾ, ਬਹੁਤ ਸੋਹਣਾ ਹੈਗਾ। ਤੇ ਨੈਕਸਟ ਕਲਰ ਮੈਂ ਤੁਹਾਨੂੰ ਦਿਖਾਨੀ ਆ। ਨੈਕਸਟ ਕਲਰ ਜੋ ਲੈ ਕੇ ਆਏ ਆ ਬਲੈਕ ਦੇ ਵਿੱਚ, ਪ੍ਰਿੰਟ ਦੇਖੋ, ਐਦਾਂ ਦਾ ਪ੍ਰਿੰਟ ਤੁਸੀਂ ਫਸਟ ਟਾਈਮ online ਦੇਖ ਰਹੇ ਹੋਵੋਗੇ। ਤੇ ਐਦਾਂ ਦੀਆਂ ਲੇਟੈਸਟ ਦੀਆਂ ਚੀਜ਼ਾਂ ਲੈਣ ਲਈ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੇ ਇਹਨਾਂ ਨੂੰ ਤੁਸੀਂ ਹੋਰ ਵੀ ਜ਼ਿਆਦਾ ਅੱਛੇ ਬਣਾਉਣ ਲਈ ਤਾਂ ਇਹਨਾਂ ਨੂੰ ਸਟੀਚਿੰਗ ਦੇ ਵਿੱਚ ਅੱਛਾ ਪੈਟਰਨ ਕਰਵਾ ਸਕਦੇ ਹੋ, ਜਾਂ ਫਿਰ ਇਹਨਾਂ ਤੇ ਹਲਕੀ ਫੁਲਕੀ ਐਮਬੋਡਰੀ, ਕੱਟ ਵਰਕ ਵਗੈਰਾ ਕਰਵਾ ਸਕਦੇ ਹੋ। ਐਦਾਂ ਵੀ ਇਹ ਸੂਟ ਬਹੁਤ ਸੋਹਣੇ ਨੇਗੇ, ਬਿਲਕੁਲ ਬਿਲਕੁਲ ਬਹੁਤ ਸੋਹਣੇ, ਲਾਈਟ weight light weight ਇਹਨਾਂ ਦੀਆਂ ਬਾਟਮ ਰਹਿਣਗੀਆਂ। ਕੋਈ ਇਹਨਾਂ ਤੇ ਬਬਲਿੰਗ ਨਹੀਂ ਹੁੰਦੀ ਹੈਗੀ, ਕਿਸੇ ਤਰ੍ਹਾਂ ਦਾ ਕੋਈ ਬੁਰ ਵਗੈਰਾ ਨਹੀਂ ਆਉਂਦਾ। ਜਿੱਦਾਂ ਸਟੱਫ ਦੇ ਉੱਤੇ ਆ ਜਾਂਦਾ, ਉਹ ਆਪਾਂ ਕੰਮ ਕਰਦੇ ਹੀ ਨਹੀਂ ਹੈਗੇ, ਬੁਰ ਵਾਲਾ ਕੋਈ ਸਟੱਫ ਨਹੀਂ। ਐਂਡ ਇਹਦਾ ਥਰਡ ਕਲਰ ਹੈਗਾ ਜਿਹੜਾ ਉਹ ਹੈ ਜੀ ਬਲੂ, ਇਹ ਵੀ ਮੈਂ ਖੋਲ੍ਹ ਕੇ ਦਿਖਾ ਦਿੰਦੀ ਹਾਂ ਤੁਹਾਨੂੰ। ਥਰਡ ਕਲਰ ਜਿਹੜਾ ਇਹਦਾ ਹੈਗਾ ਜੀ ਨੇਵੀ ਬਲੂ, ਬਹੁਤ ਸੋਹਣਾ ਸ਼ੇਡ ਹੈ। ਤਿੰਨੋਂ ਹੀ ਕਲਰ ਤਿੰਨੋਂ ਹੀ ਲਾਜਵਾਬ ਨੇਗੇ, ਬਹੁਤ ਸੋਹਣੇ ਇਹਨਾਂ ਦੇ, ਬਹੁਤ ਹੀ ਸੋਹਣਾ ਸਟੱਫ ਹੈ ਜੀ। ਤੇ ਕਲਰ ਦੇਖੋ, ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ, ਬਲੂ ਸ਼ੇਡ ਦੇ ਵਿੱਚ ਹੈਗਾ, ਬਲੈਕ ਸ਼ੇਡ ਦੇ ਵਿੱਚ ਹੈਗਾ ਜੀ ਐਂਡ ਮੈਰੂਨ ਸ਼ੇਡ ਦੇ। ਤਿੰਨੋਂ ਹੀ ਕਲਰ ਵਿੰਟਰ ਦੇ ਨੇਗੇ, ਤਿੰਨੋਂ ਹੀ ਲਾਜਵਾਬ ਨੇਗੇ, ਬਿਲਕੁਲ ਬਹੁਤ ਜ਼ਿਆਦਾ ਪਿਆਰੇ। ਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਚੌਦਾਂ ਸੌ ਰੁਪਏ। ਤੇ ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਿਓ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਚੌਦਾਂ ਸੌ ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ। ਸ਼ਿਪਿੰਗ ਨਾਲ ਡਨ ਕਰਕੇ ਫਟਾਫਟ ਸਕਰੀਨਸ਼ਾਟ ਭੇਜ ਦਿਓ ਤੇ ਆਪਣਾ ਸੂਟ ਹੈ ਜਿਹੜਾ ਤੁਸੀਂ ਹੋਲਡ ਕਰਵਾ ਸਕਦੇ ਹੋ। ਤੇ ਇੱਕ ਚੀਜ਼ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਹੋਰ ਦਿਖਾ ਰਹੀ ਹਾਂਗੀ, ਤੇ ਇਹ ਵਾਲੀ ਆ ਗਿਆ ਜੀ। ਆਪਾਂ ਆਂਟੀਆਂ ਕਹਿੰਦੀਆਂ ਸੀ ਜੀ ਆਲ ਓਵਰ ਸੂਟ ਲੈ ਕੇ ਆਓ ਤੁਸੀਂ, ਤੇ ਮੈਚਿੰਗ ਲੈ ਕੇ ਆਉਂਦੇ ਹੋ ਜ਼ਿਆਦਾ। ਇਹ ਕੋਟਰਾਈਜ਼ ਦੇ ਸੂਟ ਨੇ ਜੀ, ਬਿਲਕੁਲ ਹਲਕੀ ਤੇ ਲਾਈਟ weight ਵਾਲੀ ਕੋਟਰਾਈਜ਼ ਰਹੂਗੀ ਜੀ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਕੰਨੀ ਦੇ ਉੱਤੇ ਆਪਣਾ ਜੋ ਵਿਦ ਸਟੈਂਪ ਤੁਹਾਨੂੰ ਸਟੱਫ ਭੇਜਦੇ ਆ, ਜੋ ਸੇਮ ਸਟੱਫ ਤੁਹਾਡੇ ਤੱਕ, ਤੁਹਾਡੇ ਘਰ ਤੱਕ ਪਹੁੰਚੂਗਾ। ਤੇ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਇਹ ਕੋਟਰਾਈਜ਼ ਦੇ ਸੂਟ ਰਹਿਣਗੇ ਜੀ। ਬਹੁਤ ਪਿਆਰਾ ਸਟੱਫ ਹੈ, ਆਲ ਓਵਰ ਸੂਟ ਰਹੂਗਾ ਜੀ ਪੰਜ ਮੀਟਰ। ਬਹੁਤ ਪਿਆਰਾ ਦੇਖੋ ਸਟੱਫ ਹੈਗਾ, ਬਹੁਤ ਸੋਹਣੇ ਕਲਰ ਨੇ। ਇਹ ਕਲਰ ਆਪਾਂ ਸਪੈਸ਼ਲੀ ਲੈ ਕੇ ਆਏ ਆ ਆਂਟੀਆਂ ਮੰਮੀਆਂ ਦੇ ਲਈ, ਕਿਉਂਕਿ ਉਹ ਕਹਿੰਦੇ ਨੇ ਜੀ ਸਾਨੂੰ ਪਲੇਨ ਬਾਟਮ ਕਾਫੀ ਪਾਉਂਦੇ ਨਹੀਂ। ਦਾਸ ਬ੍ਰਾਂਡ ਦੇ ਰਹਿਣਗੇ, ਦਾਸ ਬ੍ਰਾਂਡ ਦੇ ਰਹਿਣਗੇ ਜੀ। ਇਹਦੇ ਵਿੱਚ ਟੂ ਕਲਰ ਅਵੇਲੇਬਲ ਹੈਗੇ ਨੇਗੇ। ਦੇਖੋ ਜੀ, ਬਹੁਤ ਪਿਆਰਾ ਜਿਹਾ ਸ਼ੇਡ, ਪੀਚੀ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਜਿਹਾ ਲਾਈਟ ਜਿਹਾ ਬੇਬੀ ਬਲੂ, ਬੇਬੀ ਫਰੋਜੀ ਸ਼ੇਡ ਹੈਗਾ ਜੀ। ਤੇ ਇੱਕ ਸੂਟ ਹੈਗਾ ਜੀ ਆਪਣੇ ਕੋਲੇ ਲਵਲੀਨ ਦਾ, ਇਹ ਵੀ ਆਲ ਓਵਰ ਪੰਜ ਮੀਟਰ ਰਹੂਗਾ, ਇਹ ਲਵਲੀਨ ਦਾ ਰਹੂਗਾ ਜੀ। ਬਹੁਤ ਪਿਆਰੇ ਸ਼ੇਡ ਨੇ, ਬਹੁਤ ਸੋਹਣੇ ਸਟੱਫ ਨੇ, ਆਲ ਓਵਰ ਪੰਜ ਮੀਟਰ ਰਹੂਗਾ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਸਤਾਰਾਂ ਸੌ ਰੁਪਏ। ਸਤਾਰਾਂ ਸੌ ਰੁਪਏ ਦਾ ਆਲ ਓਵਰ ਸੂਟ ਲੈ ਸਕਦੇ ਹੋ ਤੁਸੀਂ। ਇਹਦੇ ਵਿੱਚ ਵੀ ਦੇਖੋ ਤਿੰਨ ਕਲਰ ਨੇ, ਤਿੰਨੋਂ ਹੀ ਲਾਜਵਾਬ ਨੇ ਤੇ ਤਿੰਨੋਂ ਹੀ ਕਲਰ ਐਸਕੇ ਵਾਲੇ ਦੇ ਵਿੱਚ ਹੈਗੇ ਨੇਗੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ। ਇਹਨਾਂ ਦਾ ਪ੍ਰਾਈਜ਼ ਰਹੂਗਾ ਚੌਦਾਂ ਸੌ ਤੇ ਉਹਨਾਂ ਦਾ ਪ੍ਰਾਈਜ਼ ਰਹੂਗਾ ਜੀ ਸਤਾਰਾਂ ਸੌ ਰੁਪਏ। ਜਿਹੜਾ ਕਲਰ ਤੁਹਾਨੂੰ ਲਾਈਕ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਪਲੇਸ ਕਰਨਾ। Thank you ਜੀ।